ਹੋ ਜੇ ਭੈਣ ਜਵਾਨ ਤਾਂ ਨੇੜ ਤਾਂ ਨਹੀਂ ਵਧਾਈ ਦੀ। ਜੇਕਰ ਘਰੇ ਜਵਾਨ ਭੈਣ ਹੋਵੇ ਨਾ ਤੇ ਬਹੁਤੇ ਮੁਸਟੰਡਿਆਂ ਨੂੰ ਘਰੇ ਨਹੀਂ ਵਾੜੀਦਾ ਹੁੰਦਾ। ਹੋ ਜੇ ਭੈਣ ਜਵਾਨ ਤੇ ਨੇੜ ਤਾਂ ਨਹੀਂ ਵਧਾਈ ਦੀ, ਸਹੁਰੇ ਮੂਹਰੇ ਸਿਰ ਤੋਂ ਚੁੰਨੀ ਕਦੇ ਨਹੀਂ ਲਾਹੀ ਦੀ। ਹੋ ਕੇ ਅਠਾਰਾਂ ਸਾਲ ਦੇ ਪੱਤ ਨਾ ਰੋਲੀਏ ਮਾਪਿਆਂ ਦੀ, ਤੇ ਹੁੰਦੀ ਨੈੱਟ ਤੇ ਵਾਇਰਲ ਵੀਡੀਓ ਨਿੱਤ ਕਟਾਪਿਆਂ ਦੀ। ਬਿਨਾਂ ਆਵਾਜ਼ ਤੋਂ ਘਰੇ ਕਿਸੇ ਦੇ ਪੈਰ ਨਹੀਂ ਪਾਈਦਾ, ਆਇਆ ਨਾ ਹੋਵੇ ਸੱਦਾ ਤੇ ਵਿਆਹ ਵਿੱਚ ਨਹੀਂ ਜਾਈਦਾ, ਆਇਆ ਨਾ ਹੋਵੇ ਸੱਦਾ ਤੇ ਵਿਆਹ ਵਿੱਚ ਨਹੀਂ ਜਾਈਦਾ। ਬਈ ਕਰੀਏ ਨਾ ਕਦੇ ਟਿੱਚਰ ਅੰਨੇ ਲੂਲੇ ਤੇ ਮਰਾਸੀ ਨੂੰ, ਸਿੱਖ ਕੌਮ ਨਹੀਂ ਭੁੱਲ ਸਕਦੀ ਕਦੇ ਜੂਨ ਚੁਰਾਸੀ ਨੂੰ। ਕਿਸੇ ਦੀ ਚੁੱਕ 'ਚ ਆ ਕੇ ਨਹੀਂ ਕਦੇ ਅਸਲਾ ਚੁੱਕੀਦਾ, ਉੱਤੇ ਵੱਲ ਮੂੰਹ ਕਰਕੇ ਮਿੱਤਰੋ ਕਦੇ ਨਹੀਂ ਥੁੱਕੀਦਾ। ਆੜਤੀਆ ਨਾ ਲੇਖਾ ਭੁੱਲੇ ਪਾਈ ਪਾਈ ਦਾ, ਬਿਨਾਂ ਰੱਬ ਦਾ ਨਾਂ ਲਏ ਤੋਂ ਗੇਰ ਨਹੀਂ ਪਾਈਦਾ। ਬਈ ਬਿਨਾਂ ਰੱਬ ਦਾ ਨਾਮ ਲਏ ਤੋਂ ਗੇਰ ਨਹੀਂ ਪਾਈਦਾ। ਬਹੁਤੀ ਦੇਰ ਟਿਕੇ ਨਾ ਪੈਸਾ, ਬਹੁਤੀ ਦੇਰ ਟਿਕੇ ਨਾ ਪੈਸਾ ਹੱਡ ਹਰਾਮ ਤੇ ਚੋਰੀ ਦਾ। ਬਹੁਤੀ ਦੇਰ ਟਿਕੇ ਨਾ ਪੈਸਾ, ਗੌਰ ਕਰਨਾ, ਬਹੁਤੀ ਦੇਰ ਟਿਕੇ ਨਾ ਪੈਸਾ ਹੱਡ ਹਰਾਮ ਤੇ ਚੋਰੀ ਦਾ, ਤੇ ਘਰੇ ਬਗਾਨੇ ਜਾ ਕੇ ਠਰਕੀਓ ਠਰਕ ਨਹੀਂ ਭੋਰੀ ਦਾ। ਕੂੜਾ ਕਰਕਟ ਮਲ ਮੂਤਰ ਨਹੀਂ ਨਹਿਰ 'ਚ ਰੋੜੀ ਦਾ, ਕੂੜਾ ਕਰਕਟ ਮਲ ਮੂਤਰ ਨਹੀਂ ਨਹਿਰ 'ਚ ਰੋੜੀ ਦਾ। ਨਸ਼ੇੜੀ ਬੰਦੇ ਨਾਲ ਨਹੀਂ ਧੀ ਦਾ ਰਿਸ਼ਤਾ ਜੋੜੀ ਦਾ। ਰਾਤ ਪੈਣ ਤੇ ਰੁੱਖ ਦੇ ਥੱਲੇ ਕਦੇ ਨਹੀਂ ਸੋਈਦਾ, ਰਾਤ ਪੈਣ ਤੇ ਰੁੱਖ ਦੇ ਥੱਲੇ ਕਦੇ ਨਹੀਂ ਸੋਈਦਾ। ਮਾਲ ਕਿਸੇ ਵੀ ਸਾਧਨ ਉੱਤੇ ਓਵਰਲੋਡ ਨਹੀਂ ਢੋਈਦਾ, ਮਾਲ ਕਿਸੇ ਵੀ ਸਾਧਨ ਉੱਤੇ ਓਵਰਲੋਡ ਨਹੀਂ ਢੋਈਦਾ। ਸਹੁਰੇ ਜਾ ਕੇ ਦਾਰੂ ਕਹਿ ਕੇ ਨਹੀਂ ਮੰਗਾਈ ਦੀ। ਜਿਹੜੇ ਦਾਰੂ ਪੀਣ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਗੱਲ ਹੈ ਵੀ ਸਹੁਰੇ ਜਾ ਕੇ ਦਾਰੂ ਕਹਿ ਕੇ ਨਹੀਂ ਮੰਗਾਈ ਦੀ, ਰੋਟੀ ਨਖਰੇ ਕਰ ਕਰਕੇ ਵੀ ਕਦੇ ਨਹੀਂ ਖਾਈ ਦੀ। ਦੋਗਲੇ ਬੰਦੇ ਦੀ ਹਾਮੀ ਨਾ ਕਦੇ ਵੀ ਭਰੀਏ ਜੀ, ਦਿੱਤਾ ਏ ਜਿਹਨੇ ਸਭ ਕੁਝ ਸੱਚੇ ਰੱਬ ਤੋਂ ਡਰੀਏ ਜੀ। ਬਈ ਭਰੀ ਪੰਚਾਇਤ 'ਚ ਕਦੇ ਨਹੀਂ ਉੱਚਾ ਨੀਵਾਂ ਬੋਲੀਦਾ, ਭਰੀ ਪੰਚਾਇਤ 'ਚ ਕਦੇ ਨਹੀਂ ਉੱਚਾ ਨੀਵਾਂ ਬੋਲੀਦਾ। ਉੱਚਾ ਅਹੁਦਾ ਮਿਲ ਜਾਵੇ ਤਾਂ ਕੁਫਰ ਨਹੀਂ ਤੋਲੀਦਾ। ਰੋਬ ਨਹੀਂ ਪਾਈਦਾ ਹੁੰਦਾ ਜੇ ਉੱਚਾ ਅਹੁਦਾ ਮਿਲ ਜੇ ਤਾਂ, ਨਜਾਇਜ਼ ਫਾਇਦਾ ਨਹੀਂ ਚੱਕੀਦਾ ਹੁੰਦਾ। ਭਰੀ ਪੰਚਾਇਤ 'ਚ ਕਦੇ ਨਹੀਂ ਉੱਚਾ ਨੀਵਾਂ ਬੋਲੀਦਾ, ਉੱਚਾ ਅਹੁਦਾ ਮਿਲ ਜਾਵੇ ਤਾਂ ਕੁਫਰ ਨਹੀਂ ਤੋਲੀਦਾ। ਮੁੱਕਰ ਜੇ ਗੱਲ ਕਰਕੇ ਬੰਦਾ ਰਹਿ ਜੇ ਦੁੱਕੀ ਦਾ, ਖਾਸ ਕਰਕੇ ਬੰਦਾ, ਜਨਾਨੀਆਂ ਦੀ ਗੱਲ ਨਹੀਂ ਮੈਂ ਕਰਦਾ। ਮੁੱਕਰ ਜੇ ਗੱਲ ਕਰਕੇ ਬੰਦਾ ਰਹਿ ਜੇ ਦੁੱਕੀ ਦਾ, ਔਕਾਤ ਤੋਂ ਜ਼ਿਆਦਾ ਮਿੱਤਰੋ ਨਹੀਂ ਕਦੇ ਕਰਜ਼ਾ ਚੁੱਕੀ ਦਾ। ਸਾਂਝੀ ਵੱਟ ਤੋਂ ਨਿੰਮ ਕਿੱਕਰ ਟਾਹਲੀ ਨਹੀਂ ਵੱਢੀ ਦੀ। ਰੁੱਖ ਤਾਂ ਕੋਈ ਵੀ ਨਹੀਂ ਵੱਢਣਾ ਚਾਹੀਦਾ ਸਾਂਝੀ ਵੱਟ ਤੋਂ। ਸਾਂਝੀ ਵੱਟ ਤੋਂ ਨਿੰਮ ਕਿੱਕਰ ਟਾਹਲੀ ਨਹੀਂ ਵੱਢੀ ਦੀ, ਤੇ ਬੱਚਿਆਂ ਮੂਹਰੇ ਘਰ ਵਾਲੀ ਨੂੰ ਗਾਲ ਨਹੀਂ ਕੱਢੀ ਦੀ। ਹੋਵੇ ਜਿਗਰੀ ਯਾਰ ਤੇ ਪਿੱਛਾ ਨਹੀਂ ਤਕਾਈ ਦਾ, ਰਾਤ ਬਰਾਤੇ ਘਰ ਦੱਸੇ ਬਿਨਾਂ ਕਦੇ ਨਹੀਂ ਜਾਈਦਾ। ਕਿਤੇ ਜਾਣਾ ਤਾਂ ਘਰਦਿਆਂ ਨੂੰ ਦੱਸ ਕੇ ਜਾਓ, ਜ਼ਮਾਨਾ ਮਾੜਾ ਚੱਲਦਾ, ਕੋਈ ਉੱਨੀ ਇੱਕੀ ਹੋ ਜੇ ਘਰਦਿਆਂ ਨੂੰ ਕਮ ਸੇ ਕਮ ਇਹ ਤਾਂ ਪਤਾ ਹੋਵੇ ਵੀ ਸਾਡਾ ਧੀ ਪੁੱਤ ਗਿਆ ਕਿੱਥੇ ਆ। ਹੋਵੇ ਜਿਗਰੀ ਯਾਰ ਤੇ ਪਿੱਛਾ ਨਹੀਂ ਤਕਾਈਦਾ, ਰਾਤ ਬਰਾਤੇ ਘਰ ਦੱਸੇ ਬਿਨਾਂ ਕਦੇ ਨਹੀਂ ਜਾਈਦਾ। ਮਾਂ ਪਿਓ ਨੂੰ ਨਾ ਛੱਡੀਏ ਪਿੱਛੇ ਲੱਗ ਕੇ ਨੱਢੀ ਦੇ, ਹੋਈ ਹੋਵੇ ਮਰਗ ਤਾਂ ਜਾ ਕੇ ਦੰਦ ਨਹੀਂ ਕੱਢੀ ਦੇ। ਉੱਥੇ ਖਿੱਚ ਖਿੱਚ ਹੀ ਹੀ ਨਹੀਂ ਕਰੀ ਜਾਈਦਾ ਹੁੰਦਾ ਮਰਗ ਵਾਲੇ ਘਰੇ ਜਾ ਕੇ, ਭਾਵੇਂ ਸੰਸਕਾਰ ਤੇ ਗਏ ਹੋ, ਭਾਵੇਂ ਫੁੱਲਾਂ ਤੇ, ਭਾਵੇਂ ਭੋਗ ਤੇ।
ਮਾਂ ਪਿਓ ਨੂੰ ਨਾ ਛੱਡੀਏ ਪਿੱਛੇ ਲੱਗ ਕੇ ਨੱਢੀ ਦੇ, ਤੇ ਹੋਈ ਹੋਵੇ ਮਰਗ ਤਾਂ ਜਾ ਕੇ ਦੰਦ ਨਹੀਂ ਕੱਢੀ ਦੇ। ਦੂਸਰਿਆਂ ਦੇ ਧਰਮ ਨੂੰ ਕਦੇ ਨਹੀਂ ਨਿੰਦਣਾ ਚਾਹੀਦਾ। ਜੇਕਰ ਤੁਸੀਂ ਕਿਸੇ ਜੇਕਰ ਤੁਸੀਂ ਆਪਦੇ ਧਰਮ ਬਾਰੇ ਮਾੜਾ ਨਹੀਂ ਸੁਣ ਸਕਦੇ, ਤਾਂ ਕਿਸੇ ਦੂਜੇ ਧਰਮ ਦੇ ਬਾਰੇ ਵੀ ਮਾੜਾ ਬੋਲਣ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ। ਦੂਸਰਿਆਂ ਦੇ ਧਰਮ ਨੂੰ ਕਦੇ ਨਹੀਂ ਨਿੰਦਣਾ ਚਾਹੀਦਾ, ਤੇ ਚੜ੍ਹਦੇ ਸਾਰ ਸਟੇਜ ਤੇ ਮਿਰਜ਼ਾ ਨਹੀਂ ਉਹ ਗਾਈਦਾ। ਸਿਆਣਾ ਕਲਾਕਾਰ ਸਟੇਜ ਤੇ ਚੜ੍ਹਦੇ ਸਾਰ ਕਦੇ ਵੀ ਸਭ ਤੋਂ ਪਹਿਲਾ ਗੀਤ ਮਿਰਜ਼ਾ ਨਹੀਂ ਗਾਊਗਾ, ਭਾਵੇਂ ਦੂਜੇ ਨੰਬਰ ਤੇ ਗਾ ਦੇ, ਪਰ ਸਭ ਤੋਂ ਪਹਿਲਾਂ ਮਿਰਜ਼ਾ ਨਹੀਂ ਗਾਊਗਾ, ਕਿਉਂਕਿ ਉਹਨੂੰ ਅਸ਼ੁਭ ਮੰਨਿਆ ਜਾਂਦਾ। ਝੋਟਿਆਂ ਵਾਲੇ ਘਰ ਚੋਂ ਲੱਸੀ ਦੁੱਧ ਨਹੀਂ ਲੱਭੀ ਦੇ, ਮਿਹਨਤ ਵਾਲੇ ਬੰਦੇ ਦੇ ਪੈਸੇ ਨਹੀਂ ਦੱਬੀ ਦੇ। ਗੱਲ ਸਿਆਣੇ ਬੰਦੇ ਦੀ ਕਦੇ ਵਿੱਚ ਨਹੀਂ ਟੋਕੀ ਦੀ, ਲੱਗਿਆ ਹੋਵੇ ਧਰਨਾ ਤਾਂ ਐਂਬੂਲੈਂਸ ਨਹੀਂ ਰੋਕੀ ਦੀ। ਸੁੱਖ ਲੱਗਿਆ ਹੋਵੇ ਧਰਨਾ ਤਾਂ ਐਂਬੂਲੈਂਸ ਨਹੀਂ ਰੋਕੀ ਦੀ, ਓਏ ਬਾਠਾ ਲੱਗਿਆ ਹੋਵੇ ਧਰਨਾ ਤਾਂ ਐਂਬੂਲੈਂਸ ਨਹੀਂ ਰੋਕੀ ਦੀ। ਸੋ ਇਹ ਸੀ ਦੋਸਤੋ ਕੁਝ ਸੱਚੀਆਂ ਗੱਲਾਂ ਲਿਖੀਆਂ। ਮੈਂ ਤੁਹਾਡਾ ਆਪਣਾ SukhBatthLahoriya ਇੰਨੀਆਂ ਕੁ ਗੱਲਾਂ ਦੇ ਨਾਲ ਤੁਹਾਡੇ ਤੋਂ ਆਗਿਆ ਲੈਣਾ। ਕੋਈ ਗੱਲ ਗਲਤ ਹੋਵੇ ਤਾਂ ਮਾਫੀ ਚਾਹੁੰਦਾ, ਜੇਕਰ ਚੰਗੀਆਂ ਲੱਗਣ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੈਂ ਕੋਈ ਬਹੁਤਾ ਸਿਆਣਾ ਤਾਂ ਨਹੀਂ, ਪਰ ਫਿਰ ਵੀ ਜਿੰਨੀ ਕੁ ਮੇਰੀ ਸੋਚ ਸਮਝ, ਜਿੰਨਾ ਕੁ ਮੇਰਾ ਐਕਸਪੀਰੀਅੰਸ, ਜਿੰਨਾ ਕੁ ਮੇਰੀ ਸਮਝ ਸੀ, ਮੈਂ ਉਸ ਮੁਤਾਬਕ ਗੱਲਾਂ ਲਿਖੀਆਂ ਨੇ। ਉਮੀਦ ਕਰਦਾ ਕਿ ਜ਼ਿਆਦਾਤਰ ਸੱਚ ਹੀ ਹੋਣਗੀਆਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਗੇ, ਹੋਰ ਆਪਾਂ ਚੀਜ਼ਾਂ ਬੜੀਆਂ ਸ਼ੇਅਰ ਕਰਦੇ ਆਂ। ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਨੂੰ ਕੋਈ ਸਿੱਖਣ ਨੂੰ ਮਿਲੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੈਂ ਤੁਹਾਡਾ ਆਪਣਾ ਸੁੱਖ ਬਾਠ ਲਾਹੌਰੀ ਵਾਲਿਆਂ ਨਾਲ ਆ ਗਿਆ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਤੇ, ਤਦ ਤੱਕ ਲਈ ਰੱਬ ਰਾਖਾ।